ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਲੈ ਲਈਏ, ਬਹਿ ਜਾ ਭੋਲੂ। ਇਧਰ ਕਹਿੰਦੇ ਬਿੱਟੂ ਭੋਲੇ ਵਾਲੀਆ ਕਹਿੰਦਾ ਚੇਲਿਆ ਪਾ ਦੇ ਜੋੜ ਜੋੜ ਕੇ, ਚੇਲਿਆ ਪਾ ਦੇ ਜੋੜ ਜੋੜ ਕੇ। ਜਦੋਂ ਉਸਤਾਦ ਮੈਦਾਨ ਦੇ ਵਿੱਚ ਹੋਵੇ ਤੇ ਖੂਨ ਹੋਰ ਵੱਧ ਜਾਂਦਾ। ਇਹ ਕੌਣ? ਇਹ ਫਰਿਆਦ ਹੈ, ਇਹ ਫਰਿਆਦ ਹੈ, ਇਹ ਫਰਿਆਦ ਹੈ।
ਬਾਬੇ ਦਾ ਨਾਂ ਆ ਗਿਆ, ਸਾਰੇ ਵਿੱਚ ਹੀ ਆ ਗਏ। NRI ਭਰਾਵਾਂ ਦਾ ਕੱਲਿਆਂ ਦਾ ਜ਼ਿਕਰ ਕਰਨਾ ਹੈ। ਲਓ ਕਮੇਟੀ ਵਾਲਿਓ, ਤੁਹਾਡਾ ਵੀ ਧੰਨਵਾਦ। ਆਹ ਪੈਂਦੀ ਰੇਡ, ਲਓ ਮੀਣੇ ਦੇ ਜਾਦੂ ਦੇ ਦਰਮਿਆਨ, ਪਰ ਖੀਵੇ ਵਾਲਾ, ਖੀਵੇ ਵਾਲਾ ਅੱਜ ਤੇ ਸਿਰਾ ਲਾ ਗਿਆ। ਲੈ ਵੀ ਧੰਨੇ ਵਾਲਿਓ, ਜਿਹਨੂੰ ਜਿਹਨੂੰ ਖੀਵੇ ਵਾਲੇ ਮੁੰਡੇ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਮਾਰੋ ਉਸ ਗੱਭਰੂ ਦੇ ਲਈ ਜੋਰ।
ਹਾਂ, ਤਾੜੀਆਂ ਮਾਰ ਦਿਓ। ਪਾਣੀ ਵਾਲਿਓ, ਕਲੀ ਵਾਲਿਓ ਵੀਰੋ, ਪਿੱਛੇ ਨੂੰ ਹੋ ਜਾਓ ਥੋੜਾ ਥੋੜਾ, ਭਰਾ ਬਣ ਕੇ ਪਿੱਛੇ ਨੂੰ ਹੋ ਰਹੀਏ। ਮਿਲਖਿਆ ਪਿੱਛੇ ਨੂੰ ਕਰ ਇਹਨਾਂ ਵੀਰਾਂ ਨੂੰ। ਦੁਨੀਆ ਨੂੰ ਕਬੱਡੀ ਵੇਖਣ ਦਿਓ, ਦੁਨੀਆ ਨੂੰ ਕਬੱਡੀ ਵੇਖਣ ਦਿਓ, ਖੇਡਾਂ ਵਾਲਿਆਂ ਨੂੰ ਖੇਡਣ ਦਿਓ, ਵੇਖਣ ਵਾਲਿਆਂ ਨੂੰ ਵੇਖਣ ਦਿਓ। ਏ ਭੋਲੂ, ਭੋਲੂ ਚਿਰਾਗ, ਭੋਲੂ ਚਿਰਾਗ, ਭੋਲੂ ਚਿਰਾਗ।
kabaddi, kabaddi, ਆਓ ਸਿਰਾ ਹੋਇਆ ਪਿਆ ਧੰਨਾ ਸ਼ਹੀਦ ਨੱਚ ਉੱਠਿਆ ਭੋਲੂ ਤੇ। ਕਿਆ ਬਾਤ ਹੈ, ਇੱਥੇ ਰੱਖ।
ਲੈ ਵੀ ਪੰਜਾਬ ਲਾਈਵ ਵਾਲਿਆ, ਦੁਨੀਆ ਨੂੰ ਦਿਖਾ ਦੇ ਭੰਗੜੇ ਪੈਂਦੇ। ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਪੰਮਾ ਖੋਸਾ ਕਹਿੰਦਾ ਵੀ ਚਿਰਾਗ ਦੇ ਲਈ 500 ਦੇ ਮਾਣ। ਲਓ ਘਰਾਚੋਂ ਵਾਲੇ ਨੇ ਕਬੱਡੀ ਪਾਤੀ ਹੈ, ਮੇਲਾ ਗੂੰਜਦਾ। ਇੱਧਰ ਰਾਜਪੁਰੇ ਵਾਲਾ ਚੁੰਬੜ ਗਿਆ, ਇੱਧਰ ਰਾਜਪੁਰੇ ਵਾਲਾ ਚੁੰਬੜ ਗਿਆ। ਇੱਥੇ ਰੱਖ, ਇੱਥੇ ਰੱਖ,
ਇੱਥੇ ਰੱਖ। ਰਾਜਪੁਰੇ ਵਾਲਾ ਕਹਿੰਦਾ ਤਾੜੀ ਨਹੀਂ, ਤਾੜਾ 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 ਤਾੜਾ।
ਉਹ ਧੰਨੇ ਵਾਲੇ ਦੇ ਫਾਇਦਾ ਕਹਿੰਦੇ ਜਾਦੂ ਖੀਵੇ ਵਾਲਾ ਕਬੱਡੀ ਪਾ ਰਿਹਾ। ਆਓ ਸਾਹਮਣੇ ਪੈਂਦੀ ਰੇਡ ਤੇ ਕੌਣ? ਲੈ ਵੀ ਮੀਰਿਆ ਹੋ ਰਹੇ ਨੇ। ਬੈਸਟਾਂ ਨੂੰ ਗੋਲਡ ਮੈਡਲ, ਬੈਸਟਾਂ ਨੂੰ ਗੋਲਡ ਮੈਡਲ। ਆ ਧੰਨੇ ਦੇ ਕੱਪ ਦਾ ਫਾਈਨਲ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਲਓ ਜਾਦੂ ਤੇ ਮੀਣਾ, ਜਾਦੂ ਤੇ ਮੀਣਾ, ਖੜਕਾ ਦੜਕਾ, ਖੜਕਾ ਦੜਕਾ,
ਖੜਕਾ ਦੜਕਾ। ਜਗਦੇਵ ਸਿੰਘ ਜੀ ਖੇਡ ਕਬੱਡੀ ਦੀ, ਸਰਦਾਰ ਮਨਮੋਹਨ ਸਿੰਘ ਜੀ ਧੰਨਾ ਸ਼ਹੀਦ। ਆਓ ਸਾਹਮਣੇ ਜਗਰਾਜ, ਸਾਹਮਣੇ ਕਬੱਡੀ ਪੈ ਰਹੀ ਹੈ।
ਕਹਿੰਦੇ ਕੁਲਜੀਤੇ ਨੇ ਕਬੱਡੀ ਪਾਈ ਹੈ ਕਿ ਸੂਰਮਾ ਕਦੇ ਨਹੀਂ ਸਹਿ ਸਕਦਾ ਪਰ ਦਰ ਤੋਂ ਮੇਰੀਆਂ ਹਾਰਾਂ ਨੂੰ, ਇਹ ਤਾਂ ਜੌਹਰੀ ਪਰਖਦਾ ਸੋਨੇ ਨੂੰ, ਆਓ ਸਮਾਂ ਪਰਖਦਾ ਯਾਰਾਂ ਨੂੰ। ਆਓ ਪੈਂਦੀ ਰੇਡ, ਰਾਜਪੁਰੇ ਵਾਲਾ ਫੇਰ, ਰਾਜਪੁਰੇ ਵਾਲਾ ਫੇਰ। ਕੁਲਜੀਤੇ ਦੇ ਕਹਿੰਦੇ ਆਓ ਰਾਜਪੁਰੇ ਵਾਲੇ ਸੋਨੂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਲੋਕ ਪੱਬਾਂ ਦੇ ਆ, ਤਾੜੀ ਵੱਜਦੀ ਹੈ, ਨਜ਼ਾਰੇ ਬੱਝੇ ਪਏ ਆ। ਆਓ ਲੱਗਦਾ ਜੋ
ਆ ਬਰਾਬਰ ਦੇ ਭਾਈ, ਭਾਈ ਹੂਟਰ ਤੋਂ ਪਰਾਂ ਨੂੰ ਹੋ ਜਾਓ, ਹੂਟਰ ਵਾਲੇ ਤੋਂ ਪਰਾਂ ਨੂੰ।
ਇੱਥੇ ਰੱਖ। ਭਰਿਆ ਚਾਰਾਂ ਦੇ ਵਿੱਚੋਂ ਕੌਣ, ਪਤਾ ਲੱਗਦਾ ਵੀ ਫਾਈਨਲ ਚੱਲਦਾ ਹੈ। ਟਾਈਮ ਨਾਲ ਕਹਿੰਦੇ ਟੀਮਾਂ ਐਂਟਰ ਹੋਈਆਂ, ਇਹ ਲਿਮਟਡ ਦੀਆਂ ਟੀਮਾਂ। 8:15 ਦੇ ਫਾਈਨਲ। ਆ ਪੈਂਦੀ ਰੇਡ, ਇੱਥੇ ਰੱਖ,
ਇੱਥੇ ਰੱਖ। ਨਛੱਤਰ ਸਿੰਘ ਆਤਾ ਦਿਆਲ ਹੋਈ ਜਾਂਦੀ ਹੈ ਧੰਨਾ ਸ਼ਹੀਦ ਵਿੱਚ ਮਿੱਤਰੋ, ਕਮਾਲ ਹੋਈ ਜਾਂਦੀ ਹੈ, ਕਮਾਲ ਹੋ ਰਹੀ ਹੈ। ਫਾਈਨਲ ਹੈ ਨਾਰਾਪੁਰੀਆ ਆ ਲਾਉਂਦਾ ਧੋਬੀ ਪਲਟੇ। ਏ ਹੈਰੀ, ਹੈਰੀ ਤੇ ਭੋਲੂ, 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 ਪਰੇ ਪਰੇ ਪਰੇ, ਨੈਲ ਅਨਿਲ ਅਨਿਲ ਨੈਲ ਨੈਲ ਨੈਲ, ਇੱਥੇ ਇੱਥੇ।
ਮਨੋਹਰਪੁਰੀਆ, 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 ਪੁਰੀਆ, ਮਨੋਹਰਪੁਰੀਆ। ਕਿਆ ਬਾਤ ਹੈ। ਲੈ ਵੀ ਧੰਨੇ ਵਾਲੇ ਦੇ ਸਵਾਲ ਆਏ ਕਈ ਤਾਂ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ। ਧਿਆਨ ਇਧਰ ਕੋਲ ਸੰਸਾਰ ਦਾ ਜੀ। ਰਾਜੇ ਖੇਲੇ ਦੀ ਕਲਮ ਚੋਂ ਸ਼ਬਦ ਨਿਕਲੇ, ਸੁਖਰਾਜ ਰੋਡੇ ਸੱਚ ਉਚਾਰਦਾ ਜੀ। ਲਓ ਜਾਦੂ ਦੇ ਮੀਰੇ ਦੇ ਦਰਮਿਆਨ ਮਰਜੀ ਪਾਸੇ, ਮਰਜੀ ਪਾਸੇ, ਮਰਜੀ ਪਾਸੇ, ਮਰਜੀ ਪਾਸੇ।
ਜਾਦੂ ਮੀਰਾ, ਜਾਦੂ ਮੀਰਾ, ਜਾਦੂ ਮੀਰਾ, ਜਾਦੂ ਮੀਰਾ।
ਕਬੱਡੀ, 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 ਕਬੱਡੀ।
ਸਿਰਾ ਹੋ ਗਿਆ ਇਹ ਗੱਭਰੂਆ, ਸਿਰਾ ਕਰਤਾ ਇਹ ਮੁੰਡੇ ਨੇ।
ਇੱਕ ਗੱਲ ਪੱਕੀ ਆ।
ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।